Let's go. Thank you, Diljit. Thank you.
Sat Sri ਅਕਾਲ।
Sat Sri ਅਕਾਲ।
ਆ ਬਸ ਬਸ, ਇੰਨੀ ਗੱਲ ਸੀ ਬਸ।
ਸਤਿ ਸ੍ਰੀ ਅਕਾਲ।
ਇਹਨਾਂ ਵੱਲੋਂ, ਸਾਰਿਆਂ ਵੱਲੋਂ, ਮੇਰੇ ਵੱਲੋਂ ਮੈਂ ਤੁਹਾਨੂੰ ਸਤਿ ਸ੍ਰੀ ਅਕਾਲ ਕਹਿੰਦਾ ਜੀ। ਮੈਂ ਹੱਗੀ ਵੀ ਕਰ ਲੈਣਾ ਤੁਹਾਨੂੰ ਇਹਨਾਂ ਵੱਲੋਂ। Thank you ਜੀ। ਇਹ ਤੁਹਾਡੇ ਸਾਰਿਆਂ ਵੱਲੋਂ ਸੀ, ਮੇਰੇ ਵੱਲੋਂ ਨਹੀਂ ਸੀ ਨਾ। Thank you, thank.
Let's go. Thank you, Diljit. Thank you.
Sat Sri Akal.
Sat Sri ਅਕਾਲ।
ਆ ਬਸ ਬਸ, ਇੰਨੀ ਗੱਲ ਸੀ ਬਸ।
ਸਤਿ ਸ੍ਰੀ ਅਕਾਲ।
ਇਹਨਾਂ ਵੱਲੋਂ, ਸਾਰਿਆਂ ਵੱਲੋਂ, ਮੇਰੇ ਵੱਲੋਂ ਮੈਂ ਤੁਹਾਨੂੰ ਸਤਿ ਸ੍ਰੀ ਅਕਾਲ ਕਹਿੰਦਾ ਜੀ। ਮੈਂ ਹੱਗੀ ਵੀ ਕਰ ਲੈਣਾ ਤੁਹਾਨੂੰ ਇਹਨਾਂ ਵੱਲੋਂ। Thank you ਜੀ। ਇਹ ਤੁਹਾਡੇ ਸਾਰਿਆਂ ਵੱਲੋਂ ਸੀ, ਮੇਰੇ ਵੱਲੋਂ ਨਹੀਂ ਸੀ ਨਾ। Thank you, thank.
Let's go. Thank you, Diljit. Thank you.
Sat Sri Akal.
Sat Sri ਅਕਾਲ।
ਆ ਬਸ ਬਸ, ਇੰਨੀ ਗੱਲ ਸੀ ਬਸ।
ਸਤਿ ਸ੍ਰੀ ਅਕਾਲ।
ਇਹਨਾਂ ਵੱਲੋਂ, ਸਾਰਿਆਂ ਵੱਲੋਂ, ਮੇਰੇ ਵੱਲੋਂ ਮੈਂ ਤੁਹਾਨੂੰ ਸਤਿ ਸ੍ਰੀ ਅਕਾਲ ਕਹਿੰਦਾ ਜੀ। ਮੈਂ ਹੱਗੀ ਵੀ ਕਰ ਲੈਣਾ ਤੁਹਾਨੂੰ ਇਹਨਾਂ ਵੱਲੋਂ। Thank you ਜੀ। ਇਹ ਤੁਹਾਡੇ ਸਾਰਿਆਂ ਵੱਲੋਂ ਸੀ, ਮੇਰੇ ਵੱਲੋਂ ਨਹੀਂ ਸੀ ਨਾ। Thank you, thank.
Let's go. Thank you, Diljit. Thank you.
Sat Sri Akal.
Sat Sri ਅਕਾਲ।
ਆ ਬਸ ਬਸ, ਇੰਨੀ ਗੱਲ ਸੀ ਬਸ।
ਸਤਿ ਸ੍ਰੀ ਅਕਾਲ।
ਇਹਨਾਂ ਵੱਲੋਂ, ਸਾਰਿਆਂ ਵੱਲੋਂ, ਮੇਰੇ ਵੱਲੋਂ ਮੈਂ ਤੁਹਾਨੂੰ ਸਤਿ ਸ੍ਰੀ ਅਕਾਲ ਕਹਿੰਦਾ ਜੀ। ਮੈਂ ਹੱਗੀ ਵੀ ਕਰ ਲੈਣਾ ਤੁਹਾਨੂੰ ਇਹਨਾਂ ਵੱਲੋਂ। Thank you ਜੀ। ਇਹ ਤੁਹਾਡੇ ਸਾਰਿਆਂ ਵੱਲੋਂ ਸੀ, ਮੇਰੇ ਵੱਲੋਂ ਨਹੀਂ ਸੀ ਨਾ। Thank you, thank.
Let's go. Thank you, Diljit. Thank you.
Sat Sri Akal.
Sat Sri ਅਕਾਲ।
ਆ ਬਸ ਬਸ, ਇੰਨੀ ਗੱਲ ਸੀ ਬਸ।
ਸਤਿ ਸ੍ਰੀ ਅਕਾਲ।
ਇਹਨਾਂ ਵੱਲੋਂ, ਸਾਰਿਆਂ ਵੱਲੋਂ, ਮੇਰੇ ਵੱਲੋਂ ਮੈਂ ਤੁਹਾਨੂੰ ਸਤਿ ਸ੍ਰੀ ਅਕਾਲ ਕਹਿੰਦਾ ਜੀ। ਮੈਂ ਹੱਗੀ ਵੀ ਕਰ ਲੈਣਾ ਤੁਹਾਨੂੰ ਇਹਨਾਂ ਵੱਲੋਂ। Thank you ਜੀ। ਇਹ ਤੁਹਾਡੇ ਸਾਰਿਆਂ ਵੱਲੋਂ ਸੀ, ਮੇਰੇ ਵੱਲੋਂ ਨਹੀਂ ਸੀ ਨਾ। Thank you, thank.
Let's go. Thank you, Diljit. Thank you.
Sat Sri Akal.
Sat Sri ਅਕਾਲ।
ਆ ਬਸ ਬਸ, ਇੰਨੀ ਗੱਲ ਸੀ ਬਸ।
ਸਤਿ ਸ੍ਰੀ ਅਕਾਲ।
ਇਹਨਾਂ ਵੱਲੋਂ, ਸਾਰਿਆਂ ਵੱਲੋਂ, ਮੇਰੇ ਵੱਲੋਂ ਮੈਂ ਤੁਹਾਨੂੰ ਸਤਿ ਸ੍ਰੀ ਅਕਾਲ ਕਹਿੰਦਾ ਜੀ। ਮੈਂ ਹੱਗੀ ਵੀ ਕਰ ਲੈਣਾ ਤੁਹਾਨੂੰ ਇਹਨਾਂ ਵੱਲੋਂ। Thank you ਜੀ। ਇਹ ਤੁਹਾਡੇ ਸਾਰਿਆਂ ਵੱਲੋਂ ਸੀ, ਮੇਰੇ ਵੱਲੋਂ ਨਹੀਂ ਸੀ ਨਾ। Thank you, thank.
Let's go. Thank you, Diljit. Thank you.
Sat Sri Akal.
Sat Sri ਅਕਾਲ।
ਆ ਬਸ ਬਸ, ਇੰਨੀ ਗੱਲ ਸੀ ਬਸ।
ਸਤਿ ਸ੍ਰੀ ਅਕਾਲ।
ਇਹਨਾਂ ਵੱਲੋਂ, ਸਾਰਿਆਂ ਵੱਲੋਂ, ਮੇਰੇ ਵੱਲੋਂ ਮੈਂ ਤੁਹਾਨੂੰ ਸਤਿ ਸ੍ਰੀ ਅਕਾਲ ਕਹਿੰਦਾ ਜੀ। ਮੈਂ ਹੱਗੀ ਵੀ ਕਰ ਲੈਣਾ ਤੁਹਾਨੂੰ ਇਹਨਾਂ ਵੱਲੋਂ। Thank you ਜੀ। ਇਹ ਤੁਹਾਡੇ ਸਾਰਿਆਂ ਵੱਲੋਂ ਸੀ, ਮੇਰੇ ਵੱਲੋਂ ਨਹੀਂ ਸੀ ਨਾ। Thank you, thank.
Let's go. Thank you, Diljit. Thank you.
Sat Sri Akal.
Sat Sri ਅਕਾਲ।
ਆ ਬਸ ਬਸ, ਇੰਨੀ ਗੱਲ ਸੀ ਬਸ।
ਸਤਿ ਸ੍ਰੀ ਅਕਾਲ।
ਇਹਨਾਂ ਵੱਲੋਂ, ਸਾਰਿਆਂ ਵੱਲੋਂ, ਮੇਰੇ ਵੱਲੋਂ ਮੈਂ ਤੁਹਾਨੂੰ ਸਤਿ ਸ੍ਰੀ ਅਕਾਲ ਕਹਿੰਦਾ ਜੀ। ਮੈਂ ਹੱਗੀ ਵੀ ਕਰ ਲੈਣਾ ਤੁਹਾਨੂੰ ਇਹਨਾਂ ਵੱਲੋਂ। Thank you ਜੀ। ਇਹ ਤੁਹਾਡੇ ਸਾਰਿਆਂ ਵੱਲੋਂ ਸੀ, ਮੇਰੇ ਵੱਲੋਂ ਨਹੀਂ ਸੀ ਨਾ। Thank you, thank.
Let's go. Thank you, Diljit. Thank you.
Sat Sri Akal.
Sat Sri ਅਕਾਲ।
ਆ ਬਸ ਬਸ, ਇੰਨੀ ਗੱਲ ਸੀ ਬਸ।
ਸਤਿ ਸ੍ਰੀ ਅਕਾਲ।
ਇਹਨਾਂ ਵੱਲੋਂ, ਸਾਰਿਆਂ ਵੱਲੋਂ, ਮੇਰੇ ਵੱਲੋਂ ਮੈਂ ਤੁਹਾਨੂੰ ਸਤਿ ਸ੍ਰੀ ਅਕਾਲ ਕਹਿੰਦਾ ਜੀ। ਮੈਂ ਹੱਗੀ ਵੀ ਕਰ ਲੈਣਾ ਤੁਹਾਨੂੰ ਇਹਨਾਂ ਵੱਲੋਂ। Thank you ਜੀ। ਇਹ ਤੁਹਾਡੇ ਸਾਰਿਆਂ ਵੱਲੋਂ ਸੀ, ਮੇਰੇ ਵੱਲੋਂ ਨਹੀਂ ਸੀ ਨਾ। Thank you.